ਅੱਜ ਮਿਤੀ 19/9/2025 ਨੂੰ ਗ੍ਰਾਮ ਪੰਚਾਇਤ ਦੋਲੋਵਾਲ ਦੀ ਮੀਟਿੰਗ ਸਰਪੰਚ ਸ਼੍ਰੀਮਤੀ ਰਣਜੀਤ ਕੌਰ ਦੀ ਪ੍ਰਧਾਨਗੀ ਹੇਠ ਪੰਚਾਇਤ ਘਰ ਵਿੱਚ ਹੋਈ, ਜਿਸ ਵਿੱਚ ਪਿੰਡ ਦੀ ਸਮੂਹ ਪੰਚਾਇਤ ਅਤੇ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਹੋਏ ਅਤੇ ਹੇਠ ਲਿਖੀਆਂ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਗਈਆਂ। ਇਹ ਕਾਰਵਾਈ ਪੂਰੇ ਪਿੰਡ ਦੀ ਸਰਬਸੰਮਤੀ ਨਾਲ ਅਮਲ ਵਿੱਚ ਲਿਆਂਦੀਆਂ ਗਈਆਂ। ਨੰਬਰ 1, ਪਿੰਡ ਵਿੱਚ ਜਿੰਨੇ ਵੀ ਪ੍ਰਵਾਸੀ ਰਹਿੰਦੇ ਹਨ, ਉਹਨਾਂ ਦੇ ਪੂਰੇ ਕਾਗਜ਼ ਪੱਤਰ ਚੈੱਕ ਹੋਣਗੇ ਅਤੇ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇਗੀ ਅਤੇ ਇਹ ਕਾਰਵਾਈ ਕਰਵਾਉਣ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ। ਜਿਨ੍ਹਾਂ ਮਾਲਕ ਵਿਦੇਸ਼ ਵਿੱਚ ਰਹਿੰਦਾ ਹੈ, ਉਹਨਾਂ ਮਜ਼ਦੂਰਾਂ ਦੀ PCC ਕਰਵਾਉਣ ਦੀ ਜ਼ਿੰਮੇਵਾਰੀ ਜੋ ਉਹਨਾਂ ਦਾ ਕਿਰਾਇਆ ਲੈਂਦਾ ਹੈ ਜਾਂ ਉਹਨਾਂ ਦੀ ਜ਼ਿੰਮੇਵਾਰੀ ਉਹ ਲਵੇਗਾ। ਜੋ ਵੀ ਨਵਾਂ ਪਿੰਡ ਵਿੱਚ ਆਉਂਦਾ ਹੈ, ਉਸ ਦੀ ਇਤਲਾਹ ਪੰਚਾਇਤ ਨੂੰ ਦਿੱਤੀ ਜਾਵੇਗੀ। ਜੋ ਵੀ ਪ੍ਰਵਾਸੀ ਨਵਾਂ ਆਧਾਰ ਕਾਰਡ ਬਣਾਉਂਦਾ ਹੈ, ਉਸ ਉੱਪਰ ਪਿੰਡ ਦਾ ਕੋਈ ਵੀ ਸੱਜਣ ਗਵਾਹੀ ਨਹੀਂ ਪਾਵੇਗਾ। ਜੋ ਪਹਿਲਾਂ ਵੋਟਾਂ ਪਿੰਡ ਵਿੱਚ ਪ੍ਰਵਾਸੀਆਂ ਦੀਆਂ ਬਣੀਆਂ ਹੋਈਆਂ ਹਨ, ਉਹਨਾਂ ਨੂੰ ਰੱਦ ਕਰਵਾਈਆਂ ਜਾਣਗੀਆਂ। ਬਿਨਾਂ ਵੈਰੀਫਿਕੇਸ਼ਨ ਦੇ ਕਿਸੇ ਵੀ ਕਿਸੇ ਨੂੰ ਮਕਾਨ ਜਾਂ ਦੁਕਾਨ ਕਿਰਾਏ ਤੇ ਨਹੀਂ ਦਿੱਤੀ ਜਾਵੇਗੀ। ਕੋਈ ਵੀ ਪ੍ਰਵਾਸੀ ਤਸਦੀਕ ਦਾ ਕਾਗਜ਼ ਜੋ ਤਸਦੀਕ ਕਰੇਗਾ, ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਮਕਾਨ ਮਾਲਕ ਉਹਨਾਂ ਦਾ ਆਧਾਰ ਕਾਰਡ ਬਿਹਾਰ ਦਾ ਹੁੰਦਾ ਹੈ ਤੇ ਉਹਨਾਂ ਨੂੰ ਅਸੀਂ ਪਿੰਡ ਵਿੱਚ ਰੱਖ ਸਕਦੇ ਹਾਂ। ਜੇਕਰ ਕੋਈ ਵੀ ਪ੍ਰਵਾਸੀ ਕੋਈ ਗਲਤ ਕਾਰਵਾਈ ਕਰਦਾ ਹੈ ਤੇ ਉਸ ਦੇ ਉੱਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹਦੇ ਪਰਿਵਾਰ ਦੀ ਹੋਵੇਗੀ, ਜਿਹੜਾ ਉਸ ਨੂੰ ਮਕਾਨ ਕਿਰਾਏ ਤੇ ਦਿੰਦਾ ਹੈ। ਇਹ ਮਤਾ ਜਿਹੜਾ ਹੈ ਸਰਬਸੰਮਤੀ ਨਾਲ ਪੂਰੇ ਨਗਰ ਦੇ ਨਾਲ ਪਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।